ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਗੁਰੂ ਹਰਿ ਰਾਇ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਗੁਰੂ ਹਰਿ ਰਾਇ ਸਾਹਿਬ ਜੀ ਦਾ ਪ੍ਰਕਾਸ਼ ਸੋਲਾਂ ਜਨਵਰੀ ਸੰਨ ਸੋਲਾਂ ਸੌ ਤੀਹ ਈਸਵੀ ਨੂੰ ਜਨਮ ਸਥਾਨ ਸੀਸ ਮਹਿਲ ਕੀਰਤਪੁਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੋਇਆ ਤੇ ਮਾਤਾ ਪਿਤਾ ਦਾ ਨਾਮ ਪਿਤਾ ਬਾਬਾ ਗੁਰਦਿੱਤਾ ਜੀ, ਮਾਤਾ ਨਿਹਾਲ ਕੌਰ ਜੀ, ਜਿਨ੍ਹਾਂ ਦਾ ਨਾਮ ਅਨੰਤੀ ਵੀ ਇਤਿਹਾਸ ਵਿੱਚੋਂ ਮਿਲਦਾ ਹੈ। ਗੁਰਿਆਈ ਕੀਰਤਪੁਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਮਾਰਚ ਸੋਲਾਂ ਸੌ ਚੁਤਾਲੀ ਨੂੰ ਪ੍ਰਾਪਤ ਹੋਈ। ਗੁਰੂ ਹਰਿ ਰਾਇ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਸਨ: ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਨੀ ਰਾਏ ਜੀ, ਬਾਬਾ ਟੱਲ ਰਾਏ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਨੌਵੇਂ ਗੁਰੂ ਸਿੱਖਾਂ ਦੇ ਬਣੇ। ਔਰ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ ਦੋ ਪੁੱਤਰ ਸਨ, ਧੀਰਮਲ ਤੇ ਗੁਰੂ ਹਰਿ ਰਾਇ ਸਾਹਿਬ। ਧੀਰਮਲ ਸਮਾਜਿਕ ਤੌਰ ਤੇ ਚਲਾਕ ਸੀ, ਪਰ ਧਾਰਮਿਕ ਰੁਚੀਆਂ ਉਹਦੇ ਵਿੱਚ ਨਹੀਂ ਸਨ। ਈਰਖਾ ਦੇ ਨਾਲ ਰਹਿਣ ਵਾਲਾ ਸੀ। ਇਸ ਕਰਕੇ ਜਦੋਂ ਗੁਰਿਆਈ ਦੀ ਪਰਖ ਹੋਈ ਤੇ ਪਾਤਸ਼ਾਹ ਜੀ ਨੇ ਆਪਣੇ ਪੰਜਾਂ ਪੁੱਤਰਾਂ ਤੋਂ ਔਰ ਪੋਤਰਿਆਂ ਦੇ ਵਿੱਚੋਂ ਸਿਰਫ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਚੁਣਿਆ ਤੇ ਸੱਤਵੇਂ ਗੁਰੂ ਗੁਰੂ ਹਰਿ ਰਾਇ ਸਾਹਿਬ ਜੀ ਬਣ ਗਏ ਮਾਰਚ ਸੋਲਾਂ ਸੌ ਚੁਤਾਲੀ ਦੇ ਵਿੱਚ। ਗੁਰੂ ਪਾਤਸ਼ਾਹ ਜੀ ਦਾ ਵਿਆਹ ਅਨੂਪ ਸ਼ਹਿਰ ਦੇ ਉੱਤਰ ਪ੍ਰਦੇਸ਼ ਦੇ ਵਿੱਚ ਭਾਈ ਦਇਆ ਰਾਮ ਜੀ ਦੀ ਸੁਪੁੱਤਰੀ ਮਾਤਾ ਕਿਸ਼ਨ ਕੌਰ ਜੀ ਦੇ ਨਾਲ ਹੋਇਆ, ਜਿਨ੍ਹਾਂ ਨੂੰ ਸੁਲੱਖਣੀ ਜੀ ਵੀ ਕਿਹਾ ਜਾਂਦਾ ਹੈ ਤੇ ਜਿਨ੍ਹਾਂ ਦੀ ਕੁੱਖ ਤੋਂ ਬਾਬਾ ਰਾਮ ਰਾਏ ਜੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜਨਮ ਲਿਆ। ਬਾਬਾ ਰਾਮ ਰਾਏ ਗੁਰੂ ਹਰਿ ਰਾਇ ਸਾਹਿਬ ਜੀ ਦੇ ਹੁਕਮ ਤੇ ਔਰੰਗਜ਼ੇਬ ਨੂੰ ਸਿੱਖੀ ਦੀਆਂ ਬਹੁਮੱਤ ਗੱਲਾਂ ਦੱਸਣ ਵਾਸਤੇ, ਬਹੁਮੁੱਲੀ ਗੱਲਾਂ ਦੱਸਣ ਵਾਸਤੇ, ਔਰੰਗਜ਼ੇਬ ਦੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਗਏ ਸਨ। ਪਹਿਲਾਂ ਗੁਰੂ ਆਸੇ ਮੁਤਾਬਕ ਚੱਲੀ ਗਏ, ਬਾਅਦ ਵਿੱਚ ਗੁੰਮਰਾਹ ਹੋ ਗਏ ਜਾਂ ਗੁੰਮਰਾਹ ਕਰ ਲਏ ਗਏ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਪੰਕਤੀ ਗੁਰਬਾਣੀ ਦੀ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ ਦੀ ਥਾਂ ਤੇ ਮਿੱਟੀ ਪਈ ਬੇਈਮਾਨ ਕੀ ਦੀ ਕਹਿ ਦਿੱਤਾ, ਜੋ ਇਤਿਹਾਸਕਾਰਾਂ ਨੇ ਦੱਸਿਆ। ਤੇ ਗੁਰੂ ਪਾਤਸ਼ਾਹ ਜੀ ਨੇ ਇੱਕ ਅੱਖਰ ਚੇਂਜ ਕਰਨ ਵਾਸਤੇ ਗੁਰਬਾਣੀ ਦਾ ਆਪਣੇ ਪੁੱਤਰ ਨੂੰ ਸਦਾ ਵਾਸਤੇ ਤਿਆਗ ਦਿੱਤਾ, ਪਰ ਔਰੰਗਜ਼ੇਬ ਦੀ ਈਨ ਨਹੀਂ ਮੰਨੀ।
ਪਾਤਸ਼ਾਹ ਜੀ ਨੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਤਿਆਗ ਦਿੱਤਾ ਸਦਾ ਵਾਸਤੇ। ਉਹ ਦੇਹਰਾਦੂਨ ਦੇ ਵਿੱਚ ਔਰੰਗਜ਼ੇਬ ਤੋਂ ਜਗੀਰ ਲੈ ਕੇ ਉੱਥੇ ਆਪਣਾ ਡੇਰਾ ਬਣਾ ਕੇ ਬੈਠ ਗਿਆ। ਗੁਰੂ ਘਰ ਦੇ ਅੰਦਰ ਅਖੌਤੀ ਸ਼ਕਤੀਆਂ ਦਾ ਕੋਈ ਪ੍ਰਭਾਵ ਨਹੀਂ। ਉਹਨੇ ਕਹਿੰਦੇ ਕਰਾਮਾਤਾਂ ਦਿਖਾਈਆਂ ਸਨ, ਪਰ ਬਾਅਦ ਦੇ ਵਿੱਚ ਉਹਦੀਆਂ ਕਰਾਮਾਤਾਂ ਕਿਸੇ ਕੰਮ ਨਹੀਂ ਆਈਆਂ। ਜਦੋਂ ਉਹਨੂੰ ਗੁਰੂ ਘਰ ਤੋਂ ਤਿਆਗ ਦਿੱਤਾ ਗਿਆ, ਉਹਦੇ ਮਗਰ ਸਿੱਖ ਨਹੀਂ ਲੱਗੇ। ਜਿਹੜੇ ਭੋਲੇ ਕੁਝ ਕੁ ਜਾਣੇ ਸਨ ਸਰਕਾਰ ਦੇ ਬੰਦੇ ਜਾਂ ਸਰਕਾਰ ਵਾਲੇ ਪਾਸਿਓਂ ਲਾਏ ਜਾਣ ਵਾਲੇ, ਉਹ ਲੱਗ ਗਏ, ਜਿਵੇਂ ਅੱਜ ਲੱਗ ਰਹੇ ਨੇ। ਜਿਹੜੇ ਭੋਲੇ ਨੇ, ਜਿਨ੍ਹਾਂ ਨੂੰ ਪਤਾ ਕੁਝ ਨਹੀਂ, ਉਹ ਇਹਨਾਂ ਅਖੌਤੀ ਕਰਾਮਾਤਾਂ ਮਗਰ ਭੱਜਦੇ ਨੇ। ਪਰ ਜਿਨ੍ਹਾਂ ਨੂੰ ਸਮਝ ਹੈ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਉਹ ਕਦੇ ਵੀ ਆਪਣੇ ਗੁਰੂ ਨੂੰ ਛੱਡ ਕੇ ਨਹੀਂ ਜਾਂਦੇ। ਗੁਰੂ ਪਾਤਸ਼ਾਹ ਜੀ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ, ਬਾਬਾ ਰਾਮ ਰਾਏ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਔਰ ਗੁਰੂ ਹਰਿ ਰਾਏ ਸਾਹਿਬ ਜੀ ਨੇ ਲਗਭਗ ਸੋਲਾਂ ਸਤਾਰਾਂ ਸਾਲ ਸਿੱਖੀ ਦੇ ਪ੍ਰਚਾਰ ਦੀ ਸੇਵਾ ਕੀਤੀ ਹੈ ਗੁਰਤਾ ਗੱਦੀ ਤੇ ਰਹਿ ਕੇ। ਸੋਲਾਂ ਸੌ ਇਕਾਹਠ ਦੇ ਵਿੱਚ ਗੁਰੂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਤੇ ਆਪਣੀ ਥਾਂ ਤੇ ਆਪਣੇ ਛੋਟੇ ਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕੀਤੀ। ਤੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ, ਨਾਲ ਨਾਲ ਦਵਾਖਾਨੇ ਵੱਡੇ ਤੋਂ ਵੱਡੇ ਬਣਾਏ, ਜਿਨ੍ਹਾਂ 'ਚ ਚੰਗੇ ਵੈਦ ਰੱਖੇ ਗਏ। ਸਰੀਰ ਦਾ ਇਲਾਜ ਵੈਦ ਕਰਦੇ ਸਨ, ਮਨ ਦਾ ਇਲਾਜ ਗੁਰਬਾਣੀ ਤੇ ਗੁਰ ਉਪਦੇਸ਼ ਕਰਦਾ ਹੈ। ਆਦਿ ਬਿਆਦ ਉਪਾਦਿ ਗਤ ਕੀਨੀ, ਇਹਨਾਂ ਦੇ ਵਿੱਚੋਂ ਜਿਹੜਾ ਸਰੀਰਕ ਰੋਗ ਹੈ ਉਹਦਾ ਇਲਾਜ ਦਵਾਖਾਨਿਆਂ 'ਚ, ਇੱਕ ਮਾਨਸਿਕ ਰੋਗ ਹੈ, ਇੱਕ ਭੁਲੇਖੇ ਦਾ ਰੋਗ ਹੈ। ਮਾਨਸਿਕ ਰੋਗ ਹੈ ਤਣਾਅ ਦਾ, ਈਰਖਾ ਦਾ, ਦਵੈਸ਼ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਮਨ ਦੇ ਰੋਗ ਨੇ ਜਦੋਂ ਵੱਧ ਜਾਂਦੇ ਨੇ। ਤੇ ਜਿਹੜਾ ਭੁਲੇਖੇ ਦਾ ਰੋਗ ਹੈ, ਜਿਵੇਂ ਸਾਡੇ ਕੌਮ ਨੂੰ ਲੱਗੀ ਜਾ ਰਿਹਾ ਹੈ ਅੱਜ ਕੱਲ੍ਹ ਕਿ ਫਲਾਨਾ ਸਿੱਖੀ ਛੱਡ ਗਿਆ, ਢੀਮੜਾ ਛੱਡ ਗਿਆ, ਇਹ ਭੁਲੇਖਾ ਹੈ ਭਲਿਓ। ਸਿੱਖ ਕਦੇ ਸਿੱਖੀ ਨਹੀਂ ਛੱਡਦਾ, ਜਿਹੜਾ ਕਿਤੇ ਹੋਰ ਜਾ ਰਿਹਾ ਏ ਉਹ ਸਿੱਖ ਹੈ ਹੀ ਨਹੀਂ ਸੀ। ਸਿੱਖਾਂ ਨੇ ਤਾਂ ਆਰੇ ਸਿਰਾਂ ਤੇ ਚਲਵਾ ਲਏ, ਰੰਬੀਆਂ ਨਾਲ ਆਪਣੇ ਖੋਪੜ ਲਵਾ ਲਏ, ਬੰਦ ਬੰਦ ਕਟਵਾ ਲਏ, ਉਹਨਾਂ ਸਿੱਖੀ ਨਹੀਂ ਛੱਡੀ। ਅੱਜ ਵੀ ਐਸੇ ਸੂਰਮੇ ਹੈਗੇ ਨੇ ਜਿਹੜੇ ਗੁਰੂ ਤੇ ਭਰੋਸਾ ਰੱਖਦੇ ਨੇ, ਗੁਰੂ ਦੇ ਸਨਮੁਖ ਨੇ। ਜਿਹੜੇ ਸਾਡੇ ਭੁਲੇਖੇ ਪਾਏ ਜਾਂਦੇ ਨੇ, ਉਹ ਛੱਡ ਗਿਆ, ਉਹ ਛੱਡ ਗਿਆ, ਇਹ ਭੁਲੇਖਾ ਹੈ। ਭੁਲੇਖੇ 'ਚ ਪੈ ਕੇ ਆਪਣਾ ਧਰਮ ਛੱਡਣ ਦੀ ਕੋਸ਼ਿਸ਼ ਨਾ ਕਰੋ, ਆਪਣੇ ਧਰਮ ਤੇ ਸ਼ੰਕੇ ਨਾ ਕਰੋ। ਗੁਰੂ ਨਾਨਕ ਦੀ ਵਿਚਾਰਧਾਰਾ ਦੁਨੀਆ ਦੇ ਸਾਰੇ ਹੀ ਕੋਨੇ-ਕੋਨੇ ਤੱਕ ਸੱਚ ਦਾ ਉਪਦੇਸ਼ ਦਿੰਦੀ ਹੈ। ਐਸੀ ਵਿਚਾਰਧਾਰਾ ਕਿਸੇ ਹੋਰ ਕੋਲੇ ਨਹੀਂ। ਉਹਨਾਂ ਨੂੰ ਉਹਨਾਂ ਦਾ ਮੁਬਾਰਕ, ਸਾਨੂੰ ਆਪਣਾ ਮੁਬਾਰਕ।
ਪਰ ਭੁਲੇਖਿਆਂ ਤੇ ਗੁੰਮਰਾਹ ਹੋ ਕੇ ਕਿਤੇ ਜਾਣ ਦੀ ਲੋੜ ਨਹੀਂ। ਸੋ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ 'ਚ ਵਸਾਈਏ। ਸੋ ਗੁਰੂ ਪਾਤਸ਼ਾਹ ਜੀ ਨੇ ਬੜੇ ਪਰਉਪਕਾਰ ਕੀਤੇ ਨੇ। ਆਪ ਇਤਿਹਾਸ ਪੜ੍ਹੀਏ, ਇਤਿਹਾਸ ਨੂੰ ਸੁਣੀਏ, ਗੁਰੂ ਪਾਤਸ਼ਾਹ ਜੀ ਦੇ ਜੀਵਨ ਦੀਆਂ ਕਥਾ ਨੈੱਟ ਦੇ ਉੱਤੋਂ ਸੁਣ ਸਕਦੇ ਹੋ ਤੇ ਆਪਣੇ ਆਪ ਨੂੰ ਗੁਰੂ ਆਸੇ ਮੁਤਾਬਕ ਚਲਾਉਣ ਦੀ ਕੋਸ਼ਿਸ਼ ਕਰੀਏ। ਮਤ ਕੋ ਭਰਮ ਭੁੱਲੇ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਮਤਾ ਭਰਮ ਦੇ ਵਿੱਚ ਪੈ ਜਾਇਓ, ਗੁਰੂ ਤੋਂ ਬਗੈਰ ਕਿਸੇ ਦਾ ਪਾਰ ਉਤਾਰਾ ਨਹੀਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਚਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਸਾਡਾ ਗੁਰੂ ਐਸਾ ਹੈ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ ਵਾਲੀ ਅਵਸਥਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ।